ਹਾਂਜੀ ਬਾਈ ਜੀ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸੋ ਮੈਂ ਤਾਂ ਦੋ ਮੱਝਾਂ ਦਿਖਾਉਣ ਲੱਗਾ ਤੁਹਾਨੂੰ, ਤੋਕੜ ਗੱਭਣ, ਚੈੱਕ ਪਾਸ, ਤੇ ਬਾਕੀ ਜੋ ਜਾਣਕਾਰੀ ਹੋਊਗੀ ਮਾਲਕ ਤੁਹਾਨੂੰ ਵੀਡੀਓ ਸਾਂਝੀ ਕਰ ਦੇਣਗੇ ਤੇ ਖਰੀਦਣ ਵਾਲਾ ਭਰਾ ਕਿਸੇ ਵੀ ਢੰਗ ਤੋਂ ਕੋਲੇ ਆ ਕੇ ਤਸੱਲੀ ਕਰ ਸਕਦਾ ਹੈਗਾ, ਠੀਕ ਹੈ। ਤੇ ਨਾਲ ਦੀ ਨਾਲ ਆਪਣਾ ਚੈਨਲ Bhag Singh Farm ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਦਬਾ ਲਿਓ ਤੇ ਗੱਲਾਂ ਬਾਤਾਂ ਸਾਰੀਆਂ ਕਰਾਂਗੇ ਆਪਾਂ। ਪਹਿਲਾਂ ਵੀਡੀਓ ਪੂਰੀ ਗੌਰ ਨਾਲ ਦੇਖ ਕੇ ਫੇਰ ਤੁਸੀਂ ਮਾਲਕ ਨੇ ਦਿੱਤੇ ਹੋਏ ਨੰਬਰ ਤੇ ਪਸ਼ੂ ਖਰੀਦਣ ਵਾਸਤੇ ਸੰਪਰਕ ਕਰਨਾ, ਠੀਕ ਹੈ। ਚੰਗੀਆਂ ਮੱਝਾਂ ਜਿਵੇਂ ਆਹ ਇੱਧਰਲੀ ਸਾਈਡ ਸਾਡੀ ਬਹੁਤ ਚੰਗੀ ਮੱਝ ਹੈ, ਚੰਗੇ ਕੱਦ ਕਾਠ ਵਾਲੀ ਹੈਗੀ। ਤੇ ਬਾਕੀ ਕਿਸੇ ਵੀ ਭਰਾ ਨੇ ਕੋਈ ਇੱਦਾਂ ਦੀ ਵੀਡੀਓ ਬਣਾਉਣੀ ਤਾਂ ਆਪਣਾ ਨੰਬਰ ਨੋਟ ਕਰ ਲਿਓ, 83604 62501। ਬਾਕੀ ਕਰਦੇ ਹਾਂ ਬਾਈ ਨਾਲ ਗੱਲਬਾਤ ਵੀ ਕੀ ਡਿਟੇਲ ਆ ਹਨਾ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਆ?
ਠੀਕ ਠਾਕ, ਤੁਸੀਂ ਸੁਣਾਓ ਕਾਇਮ ਆ ਗੱਡੀ?
ਵਧੀਆ ਬਾਈ ਵਧੀਆ।
ਤੇ ਪਹਿਲਾਂ ਵਾਲੇ ਉੱਤੇ ਫਿਰ ਪਾਈ ਸੀ ਆਪਾਂ ਰਾਤ ਨੂੰ 8:30 ਵਜੇ,
10 ਵਜੇ ਹੋ ਗਈ ਸੀ ਰਾਤ ਨੂੰ ਸੇਲ ਜੀ ਉਹ।
10 ਵਜੇ ਹੋ ਗਈ ਸੀ, 8:30 ਵਜੇ ਵੀਡੀਓ ਪਾਈ।
ਹਾਂ ਹਾਂਜੀ ਬਾਈ।
ਤੇ ਕਿੰਨੇ ਫੋਨ ਆ ਗਏ ਸੀ ਆਪਾਂ ਨੂੰ?
ਮੈਨੂੰ ਹੁਣ ਤੱਕ ਜੇ ਫੋਨ ਲੱਗ ਗਏ ਬਾਈ, ਮਤਲਬ 3000 ਤੋਂ ਉੱਤੇ ਉੱਤੇ ਫੋਨ ਆ, ਉੱਤੇ ਫੋਨ ਆ।
3000 ਤੋਂ ਉੱਤੇ ਫੋਨ ਆ ਗਿਆ ਤੇ ਵੀਡੀਓ ਬਹੁਤ ਜ਼ਿਆਦਾ ਚੱਲੀ ਸੀ ਮੱਝ ਦੀ ਨਾ ਆਪਾਂ।
ਬਹੁਤ ਜ਼ਿਆਦਾ ਚੱਲੀ ਸੀ ਬਾਈ, ਬਹੁਤ ਜ਼ਿਆਦਾ। ਬਹੁਤ ਚੰਗੀ ਮੈਂਹ ਸੀ ਬਾਈ ਉਹ।
ਤੇ ਮੱਝ ਵੀ ਚੰਗੀ ਸੀ ਨਾ, ਠੀਕ ਹੈ।
ਹਾਂ,
ਤੇ ਅੱਜ ਆਪਣਾ ਐਡਰੈਸ ਬੋਲ ਦੀ ਨਾਲ ਦੀ ਨਾਲ ਆਪਾਂ।
ਐਡਰੈਸ ਆਪਣਾ ਜ਼ਿਲ੍ਹਾ ਬਠਿੰਡਾ, ਪਿੰਡ ਮਲਤਾਨੀਆ ਜੀ।
ਹਾਂਜੀ
ਨਾਮ ਮੇਰਾ ਗੱਗੂ ਹੈ ਜੀ। ਮੋਬਾਈਲ ਨੰਬਰ ਹੈਗਾ 78146 78161।
ਠੀਕ ਹੈ। ਤੇ ਅੱਜ ਆਪਾਂ ਕੋਲ ਦੋ ਮੱਝਾਂ ਨਾ, ਜਿਵੇਂ ਆਹ ਪਹਿਲਾਂ ਇੱਥੋਂ ਸਟਾਰਟ ਕਰ ਲਿਆ ਮੱਝ ਤੋਂ।
ਹਾਂਜੀ ਹਾਂਜੀ, ਦੋ ਮੈਂ ਹਾਂਜੀ, ਕਿਸੇ ਤੇ ਕਰ ਲਓ ਬਾਈ।
ਲੈ ਪਹਿਲਾਂ ਹਾਈਟ ਦਿਖਾ ਦੇ ਬਰਾਬਰ ਖੜ ਕੇ ਵੀ ਕਿੰਨੀ ਆ ਮੱਝ ਦੀ।
ਹਾਂ, ਇਹ
ਐ ਮੰਨ ਕੇ ਚੱਲੋ ਮਿੱਤਰੋ, ਬਹੁਤ ਜ਼ਿਆਦਾ ਕੱਦ ਕਾਠ ਹੈਗਾ।
ਬਹੁਤ ਵੱਡੀ ਆ ਬਾਈ।
ਹਾਂ, ਬਹੁਤ ਡਬਲ ਕੱਦ ਕਾਠ ਆ ਤੇ ਢਾਂਚਾ ਮੱਝ ਦਾ ਬਹੁਤ ਚੰਗਾ ਹੈਗਾ।
ਹਾਂ,
ਇੱਥੋਂ ਤੁਸੀਂ ਪਿਛਲੇ ਪਾਸਿਓਂ ਕੰਧ ਦੇ ਰਦੇ ਵੀ ਗਿਣ ਸਕਦੇ ਹੋ ਜਾਂ ਖੁਰਲੀ ਹਿਸਾਬ ਨਾਲ ਲਾ ਲਿਓ, ਬਹੁਤ ਢਾਂਚੇ ਬੜੇ। ਕਿਹੜਾ ਸੂਆ ਸੂਈ ਵੀ ਤੇ ਕਿੰਨੇ ਟਾਈਮ ਦੀ ਗੱਭਣਾ ਗੱਗੂ ਇਹ?
ਇਹ ਬਾਈ ਤੀਜਾ ਸੂਆ ਸੂਗੀ ਹੁਣ।
ਤੀਜਾ ਸੂਗੀ ਹੁਣ ਇਹ, ਠੀਕ ਹੈ।
ਹਾਂ, ਇਹ ਬਾਈ ਮੰਨ ਕੇ ਚੱਲ ਵੀ 7ਵੇਂ 8ਵੇਂ ਮਹੀਨੇ ਦੇ ਇਹਨੂੰ ਵੀ 7 ਪੂਰੇ ਹੋ ਗਏ ਤੇ ਅੱਜ 20 ਦਿਨ ਉੱਤੇ ਹੋ ਗਏ, 7.75 ਮਹੀਨੇ ਦੀ ਗੱਭਣ ਇਹ।
ਤੇ ਕਿੰਨੇ ਟਾਈਮ ਦੀ ਗੱਭਣਾ ਹੁਣ ਇਹ? 7.75 ਮਹੀਨੇ ਗੱਭਣ ਹੋ ਗਈ, ਜਾਣੀ 2 ਮਹੀਨੇ ਦੇ 10 ਦਿਨ ਸੂਣ ਦੇ ਬਾਕੀ ਰਹਿ ਗਏ ਦੇ।
ਹਾਂਜੀ ਬਾਈ ਹਾਂਜੀ।
ਦੁੱਧ
ਦੁੱਧੋਂ ਬਾਈ ਵੈਸੇ ਥਣ ਪਾਸ ਕਰਾਉਂਦੀ ਆ ਵੀ ਕਹਿੰਦਾ ਭਾਬੀ ਕਿਲੋ ਕਿਲੋ ਹੋਊਗਾ।
ਹਾਂ ਵੀ ਡਰਾਈ ਮੰਨ ਕੇ ਚੱਲੇ ਬੰਦਾ, ਠੀਕ ਹੈ ਠੀਕ।
ਹਾਂ, ਡਰਾਈ ਮੰਨ ਬਾਈ ਆਣ ਨੂੰ।
ਸੱਜਰ ਦਾ ਦੁੱਧ ਕਿੰਨਾ ਕੁ ਪਾਇਆ ਪਤਾ
16 ਕਿਲੋ ਦੁੱਧ ਪਾਇਆ ਬਾਈ ਨੈਟ।
ਨੈਟ?
ਹਾਂ, ਐਵੇਂ ਆਪਾਂ ਕਹਿੰਦੇ ਨੂੰ ਕਹਿੰਦੇ ਇੰਨਾ ਪਾਇਆ, ਬਾਕੀ ਦਿਸੀ ਜਾਂਦੀ ਹੈ। ਮੈਂ ਤਾਂ ਬਾਈ ਜਿਹੜਾ ਭਰਾ ਕੋਲੇ ਆਊਗਾ ਹੈ।
ਡਬਲ ਬਹੁਤ ਮੱਝ ਨਾ।
ਹਾਂ, ਵੱਡੀ ਬਹੁਤ ਆ ਬਾਈ ਉਹ, ਮੈਂ ਵਰਗੀ ਆ ਬਸ।
ਹਾਂ, ਤੇ ਬਾਕੀ ਵੀਰ ਨਾ ਤੁਹਾਨੂੰ ਇੱਕ ਤੁਹਾਨੂੰ ਬੇਨਤੀ ਕਰਦਾ, ਜੇ ਤੁਸੀਂ ਕੋਲ ਵੀ ਆਵੋਗੇ ਤਾਂ ਵੀ, ਜੇ ਅਸੀਂ ਵੀਰ ਤੋਂ ਆਨਲਾਈਨ ਮੰਗਾਵੇ ਤਾਂ ਵੀ ਤੁਹਾਨੂੰ ਵੀਡੀਓ ਦੇ ਨਾਲੋਂ 19 ਦੇ 21 ਨਜ਼ਰ ਆਊ।
ਹਾਂ,
ਮੱਝ ਬਹੁਤ ਡਬਲ ਮੱਝ ਹੈਗੀ।
21 ਨਜ਼ਰ ਆਊਗੀ, ਬਹੁਤ ਜ਼ਿਆਦਾ ਵੱਡੀ ਆ ਬਾਈ
ਹਾਂ, ਤੇ ਮੱਝ ਦਾ ਇੱਥੋਂ ਨਾ ਨੇੜੇ ਇਹਦਾ ਪੁੱਠਾ ਪੱਠਾ।
ਤੇ ਸੀਲ ਆ ਮੈਂ ਬਾਈ ਜਿੰਨੀ ਕਹਦੇ ਉਨੀ ਲੈ, ਬਰੀਕ ਆ।
ਹਾਂ, ਤੇ ਆਹ ਚੀਜ਼
ਲੈ ਪੂਛ ਨੂੰ ਵੀ ਗੰਢਾਂ ਦੇਈ ਚੱਲ ਭਾਵੇਂ।
ਤੇ ਆਹ ਪੁੱਠੇ ਪੱਠੇ ਬਣਤਰ ਦੇਖੋ, ਚੜਾਈ ਹੈ ਨਾ।
ਦੇਖੀ ਝੋਲੀ ਦੇਖੀ ਬਾਈ ਕਿਹੜੇ ਹਿਸਾਬ ਦੀ ਲੱਗੀ ਦੇ।
ਇੱਥੇ ਤੱਕ ਪਿਆ ਨਾ ਲਿਆ ਆਪਾਂ ਕਰਨਾ ਜਿਵੇਂ ਹੁਣ ਡਰਾਈ ਆ ਗਈ ਚੱਲ ਟਾਈਮ ਤੇ।
ਹਾਂ ਹਾਂ
ਬਾਕੀ ਫੇਸ ਕੁਆਲਿਟੀ ਝੋਟੀ ਕਰਮ ਵਾਲੀ ਚੰਗੀ ਆ। ਲੈ ਤੋਰ ਕੇ ਦਿਖਾ ਦੇ ਗੱਗੂ ਫਿਰ ਆਪਾਂ, ਤੇ ਤੋਰ ਕੇ ਤੁਹਾਨੂੰ ਗੇੜਾ ਕਢਾ ਦਿੰਦੇ ਆ। ਤੇ ਮੰਨ ਕੇ ਚੰਗੀ ਮੱਝ ਆ, ਚੰਗੀ ਆ ਚੰਗੀ ਆਪਾਂ ਕਹਿ ਸਕਦੇ ਹਾਂ ਕਿ ਵੱਡੇ ਢਾਂਚੇ ਦੀ ਮੱਝ ਆ ਗਈ। ਤੇ ਟਾਮੀ ਟੱਲੀ ਮੱਝ ਏਡੀ ਜਿਹੜੀ ਕੱਦ ਕਾਠ ਵਾਲੀ ਤੁਹਾਨੂੰ ਮੱਝ ਪਿੰਡਾਂ 'ਚ ਆਪਾਂ ਨੂੰ ਆਮ ਦੇਖਣ ਨੂੰ ਮਿਲਦੀ ਹੈਗੀ।
ਹਾਂ
ਤੇ ਇੱਥੋਂ ਬਰੀਕੀਆਂ ਬਰੀਕੀਆਂ ਮੱਝ ਨੂੰ ਤੁਸੀਂ ਚੈੱਕ ਕਰ ਸਕਦੇ ਹੋ ਹਨਾ। ਖੜਨੀ ਖੋੜਨੀ ਲੱਤਾਂ ਦੇਖ ਲਓ ਲੰਬਾਈ ਕਿੰਨੀ ਆ, ਤੇ ਧੌਣ ਤੋਂ ਤੇ ਸਿੰਗਾਂ ਦੀ ਕਰਮ ਵਾਲੀ ਸ਼ੌਕੀਨ ਆ ਪੂਰੀ ਮੱਝ, ਠੀਕ ਹੈ।
ਹਾਂ
ਤੇ ਧਾਰਾਂ ਮਾਰ ਕੇ ਦਿਖਾ ਦੇ ਫਿਰ ਆਪਾਂ ਦੀ ਮਾੜਾ ਜਿਹਾ, ਠੀਕ ਆ।
ਹਾਂ ਬਾਈ, ਹਾਂ ਮਾਰ ਦਨੇ। ਲੈ ਆ ਜਾਓ, ਕੁਲੀ ਲਿਆ ਬਾਈ ਇੱਥੇ ਇੱਕ ਨਾ ਬਾਈ ਆਹ ਥਾਣਾ ਹੈ, ਆਹ ਇੱਥੇ ਬੰਨ੍ਹਣਾ, ਬੰਨ੍ਹਦਾ ਇੱਥੇ।
ਬੰਨ ਲਾ, ਮੈਂ ਕਹਿੰਦਾ ਬੰਨ ਕੀ ਬੰਨ ਕੀ ਆ। ਹਾਂ, ਇੱਥੇ ਬੰਨ ਲਾ ਚੱਲ।
ਇੱਕ ਨਾ ਬਾਈ ਇਹਦੇ ਨਾਲ ਜਿਹੜਾ ਥਣ ਮੂਹਰਲਾ ਉਰਲਾ ਬਹਿਣੀ ਵਾਲਾ, ਵੀ ਅਗਲਾ ਐ ਨਾ ਆਖੇ ਵੀ ਇਹ ਕਲਡ ਹੋਊਗੀ ਜਾਂ ਕੋਈ ਨੁਕਸ ਹੋਊਗਾ, ਇਹ 'ਚ ਕੋਈ ਨੁਕਸ ਨਹੀਂਗਾ ਇਹਦੇ।
ਹੂੰ ਹਾਂ
ਵੀ ਇਹਦੇ ਥਣ ਦੀ ਨਾ ਇਹ ਭਾਲ ਆ, ਜਿਵੇਂ ਕਹਿ ਦਿੰਦੇ ਆਪਾਂ ਵੀ ਛੋਟੀ ਹੁੰਦੀ ਆ, ਦੇਖ ਲੈ ਜਮਾ ਸਹੀ ਆ, ਠੀਕ ਹੈ।
ਹੂੰ ਹੂੰ
ਤੇ ਆਹ ਮੂਹਰਲਾ ਪਹਿਲਾ ਆ ਗਿਆ ਬਾਈ, ਸੀਲ ਦੇਖ ਬਾਈ ਤੂੰ ਕਿੰਨੀ।
ਹੂੰ ਕੋਈ ਆਪਾਂ ਹੋਣੀ ਨਾ ਕੋਈ ਗਾਂ ਵਾਲਾ ਕੰਮ ਹੀ ਹੈ।
ਹਾਂ ਹਾਂ
ਨਾ ਇੱਥੇ ਤੇ ਬੈਠੀ ਕੋਣ ਦਿਖਾ ਦੇ, ਬੈਠੇ ਤੋਂ ਬੈਠੇ ਬੈਠੇ ਥੱਲੇ ਲੈ ਤੁਹਾਨੂੰ ਦਿਖਾਉਣਾ ਮੱਝ। ਲੈ ਮਿੱਤਰੋ, ਇੱਥੋਂ ਨਿਗਾਹ ਮਾਰਿਓ ਤੇ ਮੱਝ ਦੇ ਜਾਂ ਕੋਈ ਚਾਟ ਨਹੀਂ, ਕੋਈ ਕੱਖ ਨਹੀਂ, ਫਟਾ ਕਲਾ ਨਾਰਮਲ ਖੜ ਗਈ ਤੇ ਨਾਰਮਲ ਧਾਰਾ ਬਾਈ ਮਾਰੀ ਗਈ। ਠੀਕ ਆ ਵੀਰੇ, ਲੈ ਬੰਨ ਦੇ।
ਹਾਂ,
ਇੱਥੇ ਨੂੰ ਠੰਡੀ ਸੀ ਕਰਨ ਵਾਲੀ ਪੂਰੀ ਫੁੱਲ ਆ ਬਾਈ ਕਹਿੰਦਾ। ਥਾਂ ਤੁਹਾਨੂੰ ਪਾਸ ਕਰਾਈ ਤੇ ਐ ਮਤਲਬ ਦੁੱਧ ਖਤਮ ਹੀ ਮੰਨ ਕੇ ਚੱਲੋ। ਠੀਕ ਆ ਹੁਣ ਅਸੀਂ।
ਦੁੱਧ ਤਾਂ ਬਾਈ ਯਾਰ ਕਹਿਣ ਦਾ ਭਾਵ ਵੀ ਇਹਦਾ ਬਣਦੀ ਆ ਵੀ ਇੱਕ ਹਿਸਾਬ ਦਾ ਬਸ ਵੀ ਥਣ ਜੇ ਪਾਸ ਕਰਾਉਂਦੀ ਆ ਹੈ।
ਹੂੰ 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 ਹਾਂ ਤੇ ਚੱਲ ਕੈਂ ਸਬੂਤ ਚਾਰੇ ਥਾਂ ਚੱਲਦੇ ਨੇਗੇ।
ਹਾਂ ਨਹੀਂ ਬਾਕੀ ਨਾ ਬਾਈ ਕੋਈ ਵੀ ਮੈਂ ਆਪਣੇ ਦਾ ਆਪਾਂ ਥਣ ਪਾਸ ਕਰਕੇ ਲਿਆਉਣਾ, ਮੈਂ ਫਿਰ ਵੀ ਭਾਵੇਂ ਦੁੱਧ ਹੋਵੇ ਨਾ ਹੋਵੇ ਆਪਾਂ ਨਾ ਫਿਰ ਵੀ ਟੀਕਾ ਟੂਕਾ ਮਾਰ ਕੇ ਪਾਸ ਕਰ ਲੈਣਾ ਮੈਂ ਤਾਂ।
ਹੂੰ ਠੀਕ ਆ ਠੀਕ ਆ।
ਹਾਂ,
ਤੇ ਇਹ ਮੱਝ ਦਾ ਕਿੰਨਾ ਰੇਟ ਕਰਨਾ ਹੈ?
ਇਹ ਮੱਝ ਦਾ ਰੇਟ ਬਾਈ ਲੱਖ ਰੁਪਈਆ ਪੂਰਾ,
ਵਾਧਾ ਘਾਟਾ?
ਵਾਧਾ ਘਾਟਾ ਬਸ ਛੋੜ ਛੱਪਾ ਹੀ ਹੋਊਗਾ। ਐਡੀ ਮੈਂ ਥਿਆਉਂਦੀ ਨਹੀਂ ਬਾਈ, ਨਾ ਇਹ ਮੈਂ ਇੱਧਰ ਦੀ ਆ, ਹਰਿਆਣੇ ਦੀ, ਮੈਂ ਤੈਨੂੰ ਨਾ ਕਰਕੇ ਕਾਲੀ ਦਿੰਦੀ ਆ ਇਹ ਹੈ।
ਹੂੰ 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 ਸਹੀ ਆ।
ਹੁਣ ਆ ਮੈਂ ਆਪਣੀ ਇੱਧਰ ਦੀ ਆ ਨਾਰਮਲ ਹੈ, ਤੇ ਹੁਣ ਆ ਮੈਂ ਵੀ ਆ ਬਾਈ।
ਆ ਮੱਝ ਹਾਂ ਦਿਸੀ ਨੇ ਆਪਾਂ ਨੂੰ ਮੱਝ ਦਾ ਫਰਕ ਢਾਂਚੇ ਨਹੀਂ ਰਲਦਾ ਮੱਝ ਦਾ ਨਾ।
ਹਾਂ
ਸਹੀ ਆ ਸਹੀ ਆ। ਤੇ 7.75 ਨੇ ਗੱਭਣ, 2 ਮਹੀਨੇ 10 ਦਿਨ ਬਾਕੀ ਰਹੇ ਸੂਣ ਦੇ। ਐ ਮੰਨ ਕੇ ਚਲੋ ਜੇ ਤਿਆਰ ਹੋਈ ਕਰਮ ਵਾਲੀ 1.5 ਲੱਖ ਦੇ ਪੁੱਲੇ ਹੱਥ ਨਾਲ ਹੀ ਹੈ ਜੇ ਚੰਗੀ ਤਿਆਰ ਹੋ ਗਈ ਤਾਂ।
ਬਾਈ, ਵੇਚਣ ਵਾਲੀ ਅਗਲੇ ਨੇ ਵੇਚਣੀ ਆ, ਵੇਚਣ ਵਾਲਾ ਪਤਾ ਨਹੀਂ ਕਿੰਨੇ ਦੀ ਵੇਚਦੇ ਇਹਨੂੰ ਬਾਈ ਹੈ।
ਹਾਂ ਸਹੀ ਆ ਸਹੀ। ਤੇ ਬਾਕੀ ਕਰਮ ਵਾਲੀ ਤਿਆਰ ਹੋਣ ਤੇ ਨਾ।
ਬਾਕੀ ਇਹਦਾ ਲੇਵਾ ਜਿਹੜੇ ਹਿਸਾਬ ਦਾ ਬਾਈ, ਇਸ ਹਿਸਾਬ ਨਾਲ ਤਾਂ ਮੈਨੂੰ ਡੇਢ ਤੋਂ ਹੀ ਬਾਹਰ ਦਾ ਕੰਮ ਲੱਗਦਾ ਇਹਦਾ।
ਵੀ ਇੱਥੇ ਤੱਕ ਲੇਵਾ ਜਾਊ ਨਾ ਮਗਰ ਤੱਕ ਯਾਰ ਇਹਨਾਂ ਦਾ ਨਹੀਂ ਝੋਲੀ ਹੈਗੀ।
ਹਾਂ ਹਾਂ, ਰੰਗ ਦੇਖ ਬਾਈ ਯਾਰ ਤੂੰ, ਪੁੜਾ ਦੇਖ ਕਿੱਡਾ ਚੰਗਾ, ਥਣਾ ਥੁਣਾ ਦੀ ਆਪਣੀ ਗਰੰਟੀ ਆ।
ਹੂੰ ਠੀਕ ਆ। ਵੀ ਵਾਧਾ ਘਾਟਾ ਵੀ ਮਤਲਬ ਕੋਈ ਉੱਚਾ ਨੀਵਾਂ ਥਣ ਨਹੀਂ, ਕੋਈ ਧਾਰ ਘੱਟ ਨਹੀਂ, ਇੱਕੋ ਜਿਹਾ ਦੁੱਧ ਹੈਗਾ।
ਨਾ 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 ਭਾਰ ਦੀ ਵੀ। ਹਾਂ, ਬਾਕੀ ਜਿਹਨੇ ਬਾਈ ਲੈਣੀ ਆ ਹਨਾ, ਬਾਕੀ ਆਪਦੀ ਕੋਲੇ ਆ ਕੇ ਖਿੱਚ ਕੇ ਵੀ ਲਿਜਾ ਸਕਦਾ, ਐਡੀ ਵੀ ਕੋਈ ਗੱਲ ਨਹੀਂ, ਕਿਉਂ ਅਗਲੇ ਨੇ ਪੈਸੇ ਲਾਉਣੇ ਆ ਬਾਈ, ਆਪਾਂ ਵੀ ਜੇ ਖਿੱਚ ਕੇ ਲਿਆਂਦੀ ਆ ਹੈਂ।
ਠੀਕ ਆ ਠੀਕ ਆ। ਤੇ ਹੁਣ ਆ ਗਿਆ ਆਪਣੇ ਕੋਲ। ਹਾਂ ਸਮਝ ਆਓ। ਹਾਂ ਉਹਦੀ ਬਿਲਕੁਲ ਬਿਲਕੁਲ। ਲੈ ਮੈਂ ਤਾਂ ਮਾਰ ਲੈਣੀ ਮੱਝ ਦੇ ਚ ਚੰਗੀ ਮੱਝ ਹੈ।
ਤੇ ਮੈਂ ਖਾਣ ਨੂੰ ਬਾਈ ਤੇ ਸੀਲ ਐਡੀ ਦੇਖ ਲਾ, ਆਪਾਂ ਹੁਣ ਵੀ ਇੱਧਰਲੇ ਪਾਸੇ ਦੀ ਬਹਿ ਜਾ ਭਾਵੇਂ, ਤਾਂ ਵੀ ਕੋਈ ਚਿੰਤਾ ਨਹੀਂ ਮੈਂ ਇਹਨੂੰ ਲੈ,
ਹੂੰ ਹੂੰ ਨਹੀਂ ਤਾਂ ਹੁਣ ਠੀਕ ਹੈ।
ਕੋਈ ਇਹਨੂੰ ਵਾਸਤਾ ਨਹੀਂ ਮੈਂ ਇਹਨੂੰ।
ਤੇ ਆਹਾ ਮੱਝ
ਹਾਂ, ਇਹ ਮੱਝ ਆ ਬਾਈ ਦੂਜਾ ਸੂਆ।
ਇਹਨੂੰ ਦੂਜਾ ਸੂਣਾ ਹੈ।
ਹਾਂ,
ਕਿੰਨਾ ਟਾਈਮ ਰਹਿ ਗਿਆ ਸੂਣ ਦਾ, ਕਿੰਨਾ ਟਾਈਮ ਗੱਭਣ ਹੋਣਾ ਇਹ ਪੂਰੇ ਦੀ?
ਇਹ 7 ਮਹੀਨਿਆਂ ਦੀ ਆ ਬਾਈ, ਪੂਰੇ 7 ਮਹੀਨੇ, ਦੁੱਧੋਂ ਡਰਾਈ ਆ ਬਾਈ ਇਹ, ਦੂਜਾ ਸੂਆ ਸੂਗੀ ਰਿੱਧ ਨਾਲ।
ਦੁੱਧ ਵੀ ਟਰਾਈ ਕਰ ਗਈ, ਦੂਜਾ ਸੂਗੀ ਹੁਣ ਇਹ। ਠੀਕ ਆ। ਤੇ ਸਮਝ ਭਲੀ ਵੀ ਕਰਮ ਵਾਲੀ ਚੰਗੀ ਆ ਨਾ।
ਹਾਂ, ਸਮੀ ਚੰਗੀ ਆ ਬਾਈ, ਪਰ ਐ ਇਹ ਇੱਧਰ ਦੀ ਆਪਣੇ ਮੈਂ ਠੀਕ ਹੈਗੀ ਵੀ 2 ਰੁਪਏ ਬਟਾ ਜੂਗੀ ਹੈਂ, ਬਿਰਲ ਬੁਰਲ ਥਣਾਂ ਦੀ ਤੇ ਝੋਲੀ ਦੋ 10 ਕਿਲੋ ਪਾਇਆ ਹੋਣਾ ਬਾਈ।
ਹੂੰ ਹੂੰ ਤੇ ਦੁੱਧ ਕਿੰਨਾ ਕੁ ਪਾਇਆ ਪਹਿਲਾਂ ਦਾ? 9 10 10 11 ਕਿਲੋ ਕਿੰਨਾ ਹੀ ਮੰਨ ਲਗੇ।
ਹੂੰ, ਬਸ ਇੰਨਾ ਕੀ ਪਾਇਆ ਹੋਣਾ।
ਤੇ ਤੋਰ ਦੀ ਮਾੜਾ ਇਹਨੂੰ ਫਿਰ ਆਪਾਂ ਤੋਰ ਇਹਨੂੰ ਦੇਣਾ ਤੁਹਾਨੂੰ ਆਪਾਂ।
ਹਾਂ, ਤੋਰਦਾ ਨੇ ਬਾਈ।
ਐ ਮੰਨ ਕੇ ਚਲੋ ਵੀ ਇਹ ਕੱਦ ਦਾ ਖੈਰ ਮੈਂ ਮੱਝ ਚੰਗਾ, ਉਹੀ ਮੱਝ ਪਰਲੂ ਜ਼ਿਆਦਾ ਉੱਚੀ ਆ ਗਈ ਤਾਂ ਤੁਹਾਨੂੰ ਬਾਹਲੀ ਬੌਣੀ ਲੱਗਦੀ ਹੈ।
ਇਹ ਜ਼ਿਆਦੇ ਵੱਡੀ ਆ ਬਾਈ ਇੱਧਰਲੀ ਮੈਂ ਆਪਣੀ, ਉਹ ਮੈਂ ਬਾਲੀ ਵੱਡੀ ਆ ਤਾਂ ਛੋਟੀ ਲੱਗਦੀ ਆ ਇਹ।
ਹਾਂ ਤਾਂ ਇਹ ਛੋਟੀ ਲੱਗਦੀ ਹੈ ਕੋਲੇ।
ਹਾਂ,
ਹੂੰ ਠੀਕ ਆ, ਠੀਕ ਆ। ਹੁਣ ਖੈਰ ਸਮੀ ਭਲੀ ਵੀ ਚੰਗੀ ਕਰਮ ਵਾਲੀ ਤੇ ਫੇਸ ਕੁਆਲਿਟੀ ਤੇ ਸਿੰਗਾਂ ਦੀ ਬਾਤ ਤੁਸੀਂ ਇੱਥੋਂ ਚੈੱਕ ਕਰ ਸਕਦੇ ਹੋ ਝੋਟੀ ਦੇ ਨਾ।
ਹਾਂ, ਸਮੀ ਭਲੀ ਆ ਬਾਈ।
ਨਵੇਂ ਹਾਣ ਚ ਆ, ਕੋਈ ਬੁਢੇਪੇ ਚ ਨਹੀਂ, ਥਣ ਚਾਰ ਹੀ ਆ।
ਹਾਂ,
ਕਰਮ ਵਾਲੀ ਵੱਖਰੀ ਫੋਟਸ਼ਾਂ ਕੋਈ ਨਹੀਂ ਗੀ। ਇੱਥੋਂ ਤੁਹਾਨੂੰ ਮੈਂ ਥਣ ਦਿਖਾ ਦਿੰਦਾ ਨੇੜੇ ਹੋ ਕੇ, ਠੀਕ ਹੈ। ਇਹਦੇ ਥਣ ਪਾਸ ਕਰਾਉਂਦੀ ਕਿ ਕਰਾਉਂਦੀ ਹੈ? ਕਰਾ ਦੂ,
ਥਣ ਤਾਂ ਬਾਈ ਆਪਣੀ ਬੇਫਿਕਰ ਰਹਿਣ ਯਾਰ।
ਗਰੰਟੀ ਆ।
ਥਣ ਤਾਂ ਤੈਨੂੰ ਪਤਾ ਬਾਈ, ਜਿਹਨੇ ਵੇਚਣੀ ਆ ਉਹ ਤਾਂ ਥਣ ਦੇਖ ਕੇ ਲਿਆਊਗਾ, ਉੱਤੋਂ ਥੱਲੋਂ ਤਾਂ ਆਪਾਂ ਦੇਖਣੀ ਆ।
ਤੇ ਇਹ ਮੱਝ ਆਪਾਂ ਕਿੰਨੇ ਚ ਦੇ ਦਿਆਂਗੇ ਜੀ, ਲੈਣ ਦੇਣ ਜੀ?
ਇਹ 2 ਘੱਟ 70 ਦੀ,
ਕੋਈ ਗੁੰਜਾਇਸ਼ ਵਿੱਚ ਹੀ ਕਰਦੇ ਗੁੰਜਾਇਸ਼ ਕੋਈ?
68,000 ਰੁਪਏ। ਫਿਰ ਇਹ ਤੋਂ ਵੱਧ ਵਾਲਾ ਕੋਈ ਆਪਾਂ ਨੂੰ ਬਾਹਲਾ ਨਾ ਕਾਵੇ ਜੇ।
ਕਿੰਨੇ? 65?
65,000 ਦੀ ਦੇਵਾਂਗੇ, 100 ਛੋੜ ਵੀ ਨਹੀਂ।
ਅੱਛਾ, ਠੀਕ ਆ।
ਹਾਂ ਹਾਂ,
ਇਹਦੇ ਤਾਂ ਹੈਗੇ 3 ਮਹੀਨੇ,
ਇਹਦੇ ਰਹਿ ਗਏ ਤਿੰਨ ਪੂਰੇ।
3 ਰਹਿ ਗਏ।
ਹਾਂ, ਦੋ ਢਾਈ, ਦੋ ਢਾਈ ਸਾਂਭਣੀਆਂ।
ਠੀਕ ਆ, 3 ਮਹੀਨੇ ਇਹ ਸਾਂਭਣੇ, 2 ਮਹੀਨੇ ਉਹ ਸਾਂਭਣੀ ਆ, ਉਹ 2.25 ਸਾਂਭਣੀ ਆ।
ਹਾਂ ਹਾਂ, ਮੈਂ ਤਾਂ ਬਾਈ ਦੋਨੇ ਡੂਡੇ ਡੂਡੇ ਉਹ ਕਰਦੀ ਆ।
ਹਾਂ, ਬਸ ਇਹ 3 ਸਾਂਭਣੀ ਮੰਨ ਕੇ ਚੱਲ। ਠੀਕ ਆ। ਤੇ ਹਾਂ, ਡੂਢੇ ਰੁਪਈਏ ਇਹ ਕਰ ਦੂ, ਡੂਢੀ ਉਹ ਕਰ ਦੂਗੀ, ਦੋਨੇ ਹੀ ਕਰ ਦਿੰਦੀਆਂ, ਇਹ ਚ ਕੋਈ ਸ਼ੱਕ ਨਹੀਂ ਜੀ।
ਹਾਂ, ਦੋਨੇ ਕਰਦੀਆਂ। ਹਾਂ, ਪਰ ਜੇ ਐ ਆ ਵੀ ਉਹ ਮੈਂ ਜੇ ਕੋਈ ਪਾਲਣ ਵਾਲਾ ਜਿਹੜੇ ਬੰਦੇ ਨੇ ਘਰੇ ਰੱਖਣੀ ਆ ਵੀ ਉਦੋਂ ਡੂਢ ਲਾਉਣ ਨਾਲ ਹੁਣ ਲਾਇਆ ਫਾਇਦੇ ਚ ਆ ਉਹਨੂੰ।
ਹੂੰ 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 ਹਾਂ, ਉਦੋਂ ਹਾਂ
ਹੁਣ ਆਪਣੀ ਉਹ ਮੈਂ ਬੰਦੇ ਲੈ ਕੇ ਗਏ ਆ ਮੰਗਾ, ਉਹਨਾਂ ਕੋਲੇ ਬਹੁਤ ਚੰਗੀਆਂ, ਬੜੀਆਂ ਚੰਗੀਆਂ ਮੰਗਾਂ ਬੰਦਿਆਂ ਕੋਲ।
ਹਾਂ, ਉਹ ਮੱਝ ਆਪਾਂ ਕਿੰਨਾ ਮੁੱਲ ਕਰਿਆ ਸੀ ਆਪਾਂ? 1 ਲੱਖ ਤੇ
32,000 ਰੁਪਏ ਬਾਈ, ਇੱਕ 32 ਦੀ ਹੋਈ ਆ, 1000 ਛੋੜ ਉਹਦੇ ਘਰੇ ਜਾ ਕੇ ਕਰੀ ਆਪਾਂ
1 ਲੱਖ 32 ਮੁੱਲ ਕਰਿਆ ਆਪਾਂ। ਹਾਂ, ਤੇ ਭਰਾ ਹਜੇ ਵੀ ਕਮੈਂਟ ਕਰੀ ਜਾਂਦੇ, ਕਹਿੰਦੇ 70 ਦੀ ਹੈ, 75 ਦੀ ਆ, 80 ਦੀ।
70 ਦੀ। ਕੋਈ ਨਹੀਂ ਬਾਈ ਯਾਰ, ਉਹਨਾਂ ਦਾ ਵੀ ਵਿਚਾਰਿਆਂ ਦਾ ਧੰਨਵਾਦ ਆ।
ਚਲੋ ਉਹਨਾਂ ਦੀ ਸਮਝ ਮੁਤਾਬਕ।
ਉਹਨਾਂ ਨੇ ਕਹਿਣਾ, ਉਹਨਾਂ ਨੂੰ ਜਿੰਨੀ ਕੀ ਸਮਝ ਆ, ਐ ਨਹੀਂ ਆਪਾਂ ਨੇ ਵੀ ਉਹਨਾਂ ਨੇ ਗਲਤ ਕਰਿਆ ਕਮੈਂਟ, ਉਹਨਾਂ ਨੂੰ ਜਿੰਨੀ ਦਿੰਦੀ ਸੀ ਅਗਲੇ ਨੇ ਕਰਤਾ।
ਹਾਂ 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 ਹਾਂ, ਉਹ ਸਮਝ ਮੁਤਾਬਕ ਕਰਤਾ।
ਆਪਾਂ ਨਹੀਂ ਲਾਉਂਦੇ ਕਿਸੇ ਦੇ ਘਰੇ ਆ ਕੇ ਅਗਲਾ 1.5 ਲੱਖ ਮੰਗ ਲੈਂਦਾ, ਆਪਾਂ ਜਾ ਕੇ ਇੱਕ 20 ਲਾ ਦਿੰਦੇ ਆ ਬਾਈ।
ਹੂੰ
ਤੇ ਆਪਣੀ ਸਮਝ ਆ ਬਾਈ, ਅਗਲੇ ਨੇ ਜਿਵੇਂ ਸਮਝ ਸੀ ਲਾਤੇ, ਤੇ ਜਿਹਨੂੰ ਸਮਝ ਸੀ ਬਾਈ ਉਹਨੇ 11 ਵਜੇ ਮੈਨੂੰ ਪੈਸੇ ਵੀ ਪਾਤੇ।
ਹਾਂ ਹਾਂ, ਸਹੀ ਹੈ ਨਾ। ਹਾਂ, ਤੇ ਆਪਾਂ 8:30 ਵਜੇ ਵੀਡੀਓ ਪਾਈ ਆ, 10 ਵਜੇ ਨੂੰ ਸੌਦਾ ਹੋ ਕੇ ਤੇ 11 ਵਜੇ ਰੁਪਏ ਖਾਤੇ ਜਾ ਕੇ।
8:30 ਤੁਸੀਂ ਵੀ 11 ਵਜੇ ਮੈਨੂੰ ਸਹੀ ਬਾਈ ਨੇ ਉਹਨੇ ਪੈਸੇ ਪਾਤੇ ਸੀ।
ਕਿਹੜੇ ਪਿੰਡ ਗਈ ਮੱਝ ਉਹ?
ਉਹ ਮਾਣੂ ਕੇ ਗਿੱਲ ਪਿੰਡ ਦੀ, ਉੱਥੋਂ ਦੇ ਬੰਦੇ ਨੇ, ਹਾਂ ਬਾਘੇ ਪੁਰਾਣੇ, ਉਹ ਬਾਈ ਨੇ ਉੱਥੋਂ ਦੇ ਨੇ ਸੌਦਾ ਕਰਿਆ ਮੇਰੇ ਨਾਲ।
ਹਾਂ, ਆ ਗਿਆ ਨਿਹਾਲ ਸਿੰਘ ਵਾਲੇ ਬਾਘੇ ਪੁਰਾਣੇ ਕੋਲ ਹੈਗਾ।
ਉਹਦੇ ਨਾਲ ਲੱਗਦਾ ਪਿੰਡ ਆ ਕੋਈ, ਉਸ ਪਿੰਡ ਗਈ ਆ, ਮਾਣੂ ਕੇ ਗਿੱਲ ਹੀ ਸਮਝਿਆ ਤੂੰ, ਨਾਲ ਹੀ ਉਹਦੇ ਪਿੰਡ ਉਹ।
ਹੂੰ, ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਹਾਂ
ਸੋ ਇਹ ਹੈਗੀਆਂ ਦੋ ਮੱਝਾਂ ਵੀਰ ਕੋਲੇ, ਇੱਕ 7 ਮਹੀਨੇ ਗੱਭਣ ਦੁੱਧੋਂ ਡਰਾਈ ਹੈ ਤੇ ਇੱਕ ਹੈਗੀ 7.75 ਮਹੀਨੇ ਗੱਭਣ ਦੁੱਧੋਂ ਡਰਾਈ, ਮੰਨ ਕੇ ਥਣ ਚੈੱਕ ਕਰਤੇ। ਠੀਕ ਆ, ਦੋ ਮੱਝਾਂ।
ਹਾਂ।
ਹੁਣ ਜਿਹੜੇ ਭਰਾ ਨੂੰ ਜਿਹੜੀ ਮੱਝ ਪਸੰਦ ਆਊਗੀ ਬਾਈ ਨਾਲ ਕਰ ਲਿਓ ਸੰਪਰਕ। ਪਿੰਡ ਮੁਲਤਾਨੀਆਂ ਤੇ ਜ਼ਿਲ੍ਹਾ ਬਠਿੰਡਾ, ਬਠਿੰਡੇ ਦੇ ਨਾਲ ਹੀ 5-7 ਕਿਲੋਮੀਟਰ ਤੇ ਪਿੰਡ ਆ ਗਿਆ ਤੇ ਮੋਬਾਈਲ ਨੰਬਰ ਬਾਈ ਸਕਰੀਨ ਤੇ ਚੱਲਦਾ ਗਾ। ਸੋ ਖਰੀਦਣ ਵਾਲਾ ਭਰਾ ਤਸੱਲੀ ਕਰਕੇ ਖਰੀਦ ਸਕਦਾ। ਧੰਨਵਾਦ ਜੀ।